ਸਟਾਰਟ ਆ ਬਈ ਵੀਡੀਓ। ਕੀ ਹਾਲ ਨੇ ਰਣਵੀਰ?
ਹਾਲ ਤਾਂ ਦਲੇਰ ਠੀਕ ਠਾਕ।
ਆਪਣੇ ਨਾ ਪਿੱਛੇ ਜਿਹੇ ਇੱਕ ਸਵਾਲ ਉੱਭਰ ਕੇ ਆਇਆ ਸੀਗਾ, ਆਪਾਂ ਨੂੰ ਕਮੈਂਟਾਂ ਥਰੂ ਪੁੱਛਿਆ ਗਿਆ ਸੀ।
ਹਾਂ।
ਠੀਕ ਹੈ, ਤੇ ਉਹਨਾਂ ਦਾ ਪੁੱਛਣ ਦਾ ਮੇਨ ਮੰਤਵ ਆਹ ਸੀ ਵੀ ਤੁਸੀਂ Reverse Migration ਤੇ ਤੁਹਾਡੀ ਗੱਲਬਾਤ ਹੁੰਦੀ ਹੈ ਹਮੇਸ਼ਾ ਨਾ, ਵੀ ਤੁਸੀਂ ਉਹਨੂੰ ਮਤਲਬ ਕਿੱਥੇ ਕਿਹੜੇ ਕਿਹੜੇ ਨਜ਼ਰੀਏ ਨਾਲ ਦੇਖ ਰਹੇ ਹੋ ਨਾ।
ਬਿਲਕੁਲ ਬਿਲਕੁਲ।
ਮਤਲਬ ਮੇਨ ਉਹਨਾਂ ਦਾ ਇਹ ਸੀ ਵੀ ਜੋ ਉਹ ਆਪਦੇ ਨਜ਼ਰੀਏ ਨਾਲ ਆਪਾਂ ਨੂੰ ਸਵਾਲ ਪੁੱਛਿਆ ਨਾ, ਉਹ ਕਹਿੰਦੇ ਵੀ ਜਦੋਂ ਤੁਸੀਂ ਮਤਲਬ ਸੋਚ ਲਿਆ ਵੀ ਤੁਸੀਂ ਕੈਨੇਡਾ ਛੱਡ ਕੇ ਪੰਜਾਬ ਪੱਕੇ ਤੌਰ 'ਤੇ ਰਹਿਣ ਵਾਸਤੇ ਜਾਣਾ, ਵੀ ਕੀ ਤੁਸੀਂ ਇਹ ਚੀਜ਼ ਵਾਸਤੇ ਗੌਰ ਕੀਤੀ ਹੈ ਵੀ ਕੱਲ੍ਹ ਨੂੰ ਤੁਸੀਂ ਫੈਮਿਲੀ ਘਰੋਂ ਵਸਾਓਗੇ ਨਾ, ਜਦੋਂ ਪਰਿਵਾਰ ਹੋਊ ਤੁਹਾਡਾ ਹੈ ਨਾ, ਵੀ ਜਿਹੜਾ ਤੁਸੀਂ ਜਵਾਕ ਪਲਾਨ ਕਰਨਾ ਵੀ ਉਹ ਕੈਨੇਡਾ ਦਾ Citizen ਕਰਨਾ ਜਾਂ ਇੰਡੀਆ ਦਾ?
ਹੂੰ। ਹਾਂ। ਹੂੰ। ਹੂੰ। ਹਾਂ ਬਿਲਕੁਲ। ਆਪਾਂ ਨੂੰ ਦਲੇਰ ਕਈ comment ਵੀ ਆਏ ਹਨਾ, ਤੇ ਬਹੁਤ ਸਾਰੇ ਮੈਸੇਜ ਮੈਸੇਜ ਛੱਡ ਕੋਈ ਜਾਣ ਪਛਾਣ ਜਿਹੜੇ ਆਪਣੇ ਨਾਲ ਦੋਸਤ ਮਿੱਤਰ ਰਹਿੰਦੇ ਨੇ, ਕਈ ਸਾਲ ਪਹਿਲਾਂ ਆਏ ਸੀ ਕੈਨੇਡਾ, ਉਹਨੇ ਵਿਆਹ ਵੂ ਕਰਵਾਏ ਨੇ, ਉਹ ਵੀ ਫੋਨ ਕਰ ਕਰਕੇ ਇਹੀ ਗੱਲ ਪੁੱਛਦੇ ਨੇ ਵੀ ਕੀ ਕੀਤਾ ਜਾਵੇ, ਕਿਉਂਕਿ ਹੁਣ ਉਹ ਦੋ ਪਾਸੇ ਉਹਨਾਂ ਦੀ ਸੋਚ ਹੋ ਰਹੀ ਆ ਕਿ ਵੀ ਉਹ ਕੈਨੇਡਾ ਰਹਿਣ ਜਾਂ ਇੰਡੀਆ ਰਹਿਣ।
ਹੂੰ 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 ਹੂੰ
ਜ਼ਿਆਦਾਤਰ ਲੋਕਾਂ ਦੀ ਜ਼ਿਆਦਾ ਸੋਚ ਇਹ ਆ ਕਿ ਉਹ ਥੋੜ੍ਹੇ ਸਾਲ ਕੰਮ ਕਰਨਗੇ ਤੇ ਫਿਰ ਇੰਡੀਆ ਵਾਪਸ ਮੁੜ ਜਾਣਗੇ ਹਨਾ।
ਹੂੰ ਬਿਲਕੁਲ ਬਿਲਕੁਲ।
ਉਵੇਂ ਹੀ ਜਿਵੇਂ ਹੁਣ ਮੈਨੂੰ ਹਜੇ ਇਸ ਵੀਡੀਓ ਬਣਾਉਣ ਤੋਂ ਪੰਦਰਾਂ ਮਿੰਟ ਪਹਿਲਾਂ ਫੋਨ ਆਇਆ ਮੁੰਡੇ ਦਾ, ਉਹ ਇਹੀ ਗੱਲ ਸੋਚ ਰਿਹਾ ਸੀ, ਕਹਿੰਦਾ ਯਾਰ ਮੈਂ ਕਹਿੰਦਾ ਵੀ ਜਵਾਕ ਮਤਲਬ ਇੱਥੇ ਫੈਮਿਲੀ ਪਲੈਨਿੰਗ ਤਾਂ ਕੈਨੇਡਾ 'ਚ ਕਰਨੀ ਆ, ਪਰ ਫਿਰ ਉਹਨੂੰ ਇੰਡੀਆ ਲੈ ਜਾਂਗੇ, ਜੇ ਉਹਨੇ ਅਠਾਰਾਂ ਸਾਲ ਤੋਂ ਬਾਅਦ ਕੈਨੇਡਾ ਆਉਣਾ ਹੋਊ ਕੈਨੇਡਾ ਜੂ, ਨਹੀਂ ਫਿਰ ਇੰਡੀਆ ਆ ਜੂ।
ਹੂੰ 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 ਹੂੰ
ਮੈਂ ਕਿਹਾ ਵੀ ਐਂ ਕੀ ਪਤਾ ਇੰਡੀਆ ਦੀ Citizenship ਮਿਲੇ ਨਾ ਮਿਲੇ, ਕਹਿੰਦਾ ਮਿਲਦੀ ਨਹੀਂ।
ਹੂੰ
ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ, ਮਤਲਬ ਵੀ ਸ਼ਾਇਦ ਇੰਨਾ ਈਜ਼ੀ ਪ੍ਰੋਸੈਸ ਤਾਂ ਨਹੀਂ ਹੈਗਾ ਵੀ ਕੋਈ ਪ੍ਰੋ- ਮਿਲ ਜੂਗੀ ਹੈ ਨਾ।
ਹੂੰ ਨਹੀਂ, ਔਖਾ ਪ੍ਰੋਸੈਸ ਹੈਗਾ। ਹੂੰ
ਅਤੇ ਓ ਸੀ ਆਈ ਦਾ ਆਪਣੇ ਹੱਥ 'ਚ ਕੁਛ ਹੈ ਨਹੀਂ ਵੀ ਇਹ ਨਹੀਂ ਪਤਾ ਸਰਕਾਰ ਕਦੋਂ ਤੱਕ ਰੱਖੇ ਨਾ ਰੱਖੇ, ਕਦੋਂ ਕਾਨੂੰਨ ਬੰਦ ਹੋ ਜੇ ਇਹ ਹੈ ਨਾ।
ਬਿਲਕੁਲ। ਹੂੰ ਹੂੰ
ਅਤੇ ਉਹ ਵੀ ਹੀ ਹੁਣ ਮੈਂ ਉਹਨੂੰ ਕਿਹਾ ਵੀ ਕੁਛ ਨਹੀਂ ਪਤਾ ਹੈਗਾ, ਵੀ ਤੂੰ ਸੋਚ ਲੈ ਪਹਿਲਾਂ ਕੀ ਕਰਨਾ।
ਹੂੰ
ਅਤੇ ਕਹਿੰਦਾ ਯਾਰ ਸੋਚਣਾ ਸੋਚਣਾ ਤਾਂ ਕੀ ਹੈ, ਕਹਿੰਦਾ ਮੈਨੂੰ ਤਾਂ ਐਂ ਸੀ, ਕਹਿੰਦਾ ਸਰਕਾਰ ਤੋਂ ਕੈਨੇਡਾ ਤੋਂ ਸਾਲ ਦੋ ਸਾਲ ਪੈਸੇ ਲੈ ਲਾਂਗੇ, ਦੋ ਸਾਲ ਮੁੜ ਤਾਂ ਜਾਣਾ ਹੀ ਆ। ਮੈਂ ਕਿਹਾ ਵੀ ਆਹ ਦਸ ਵੀਹ ਹਜ਼ਾਰ ਡਾਲਰ ਦੇ ਪਿੱਛੇ, ਦਸ ਵੀਹ ਹਜ਼ਾਰ ਜਿਹੜਾ ਦੋ ਤਿੰਨ ਸਾਲ 'ਚ ਇਕੱਠਾ ਹੋਊਗਾ ਚੱਲ, ਉਹਦੇ ਪਿੱਛੇ ਮੈਂ ਕਿਹਾ ਵੀ ਕੀ ਹੁਣ ਤੂੰ ਆਪਦੀ ਪੂਰੀ ਜ਼ਿੰਦਗੀ ਨੂੰ ਉਹ 'ਤੇ ਲਾ ਰਿਹਾ ਹੈ ਨਾ, ਵੀ ਕੈਨੇ- ਸਿਰਫ ਕਿਸੇ ਦੀ ਸਰਕਾਰ ਦੇ ਬੇਸ 'ਤੇ।
ਹੂੰ ਹੂੰ ਹੂੰ
ਇਹ ਨਹੀਂ ਪਤਾ ਵੀ ਜੇ ਤੂੰ ਕੋਈ ਉਹ ਡਿਸੀਜ਼ਨ ਲਿਆ ਜਿਹਦੇ ਵਿੱਚ ਵੀ ਮੈਂ ਉਹਨੂੰ ਕੋਈ ਇਹ ਆਪਦੇ ਵੱਲੋਂ ਕੋਈ ਡਿਸੀਜ਼ਨ ਨਹੀਂ ਦਿੱਤਾ, ਪਰ ਮੈਂ ਕਿਹਾ ਜੋ ਕਰੇਗਾ ਸੋਚ ਸਮਝ ਕੇ ਕਰੀ, ਇਹ ਨਾ ਹੋਵੇ ਕਿ ਤੂੰ ਅਲੱਗ ਹੋ ਜੇ, ਤੂੰ ਕੈਨੇਡਾ ਨਾ ਰਹੇ ਅਤੇ ਤੇਰੇ ਜਿਹੜਾ ਅੱਗੇ ਜੋ ਜਵਾਕ ਹੋਊਗਾ ਮੁੰਡਾ ਕੁੜੀ ਜੋ ਵੀ, ਉਹ ਇੰਡੀਆ ਨਾ ਰਹੇ ਹੈ ਨਾ।
ਹੂੰ ਹੂੰ
ਜੋ ਵੀ ਫੈਸਲਾ ਲੈਣਾ ਸੋਚ ਸਮਝ ਕੇ ਲਈ। ਹੁਣ ਜਦੋਂ ਵੀ ਕੋਈ ਪੁੱਛਦਾ ਆਪਾਂ ਕੋਈ ਡਿਸੀਜ਼ਨ ਨਹੀਂ ਦੇ ਸਕਦੇ ਹੈਗੇ।
ਹੂੰ
ਗੱਲ ਇਹ ਹੈ ਕਿ ਆਪਣੇ ਦਿਮਾਗ ਦੇ ਵਿੱਚ ਵੀ ਕੋਈ ਐਵੇਂ ਦਾ ਕੋਈ ਡਿਸੀਜ਼ਨ ਠੋਸ ਆ ਨਹੀਂ ਰਿਹਾ ਹੈਗਾ।
ਹੂੰ
ਪਰ ਇਹ ਵੀਡੀਓ ਬਣਾਉਣ ਦਾ ਮੁੱਖ ਮਤਲਬ ਮੰਤਵ ਤਾਂ ਇਹੀ ਆ ਕਿ ਆਪਾਂ ਸਾਰਿਆਂ ਨੂੰ ਪੁੱਛੀਏ ਹੈ ਨਾ, ਜਿਹੜੇ ਵੀ ਦੋਸਤ ਮਿੱਤਰ ਭੈਣ ਭਰਾ ਆਪਣੇ ਵਿਊਅਰ ਵੀਡੀਓ ਦੇਖਦੇ ਨੇ, ਵੀ ਤੁਹਾਨੂੰ ਕੀ ਲੱਗਦਾ ਕਿ ਇਹ ਜੋ ਮਤਲਬ ਇਸ ਦਾ ਕੀ ਹੱਲ ਹੋਣਾ ਚਾਹੀਦਾ, ਤਾਂ ਕਿ ਜਿਨ੍ਹਾਂ ਦੇ ਸਾਨੂੰ ਫੋਨ ਆਉਂਦੇ ਨੇ, ਮੈਸੇਜ ਆਉਂਦੇ, comment ਆਉਂਦੇ ਨੇ, ਅਤੇ ਬਾਕੀ ਹੋਰ ਵੀ ਜਿਹੜੇ ਵੀਡੀਓ ਦੇਖ ਰਹੇ ਨੇ, ਸ਼ਾਇਦ ਉਹਨਾਂ ਦਾ ਵੀ ਇਹੀ ਸਵਾਲ ਹੋਵੇ ਹੈ ਨਾ, ਜਾਂ ਫਿਰ ਉਹਨਾਂ ਦੇ ਫੈਮਲੀਆਂ ਦਾ ਵੀ ਇਹੀ ਸਵਾਲ ਹੋਵੇ।
ਬਿਲਕੁਲ। ਹੂੰ
ਹੁਣ ਇਕੱਲਾ ਬੰਦਾ ਕੋਈ ਡਿਸੀਜ਼ਨ ਨਹੀਂ ਦੇ ਸਕਦਾ, ਪਰ ਕੀ ਤੁਹਾਨੂੰ ਕੀ ਲੱਗਦਾ, ਤੁਸੀਂ comment ਵਿੱਚ ਇਹ ਗੱਲ ਜ਼ਰੂਰ ਦੱਸਣੀ ਆ।
ਬਾਕੀ ਦਲੇਰ, ਤੈਨੂੰ ਕੀ ਲੱਗਦਾ ਵੀ ਕੀ ਹੋਣਾ ਚਾਹੀਦਾ?
ਨਹੀਂ ਨਹੀਂ ਬਿਲਕੁਲ ਆ। ਹੁਣ ਜੇ ਮੈਂ ਤਾਂ ਪਿੱਛੇ ਓ ਸੀ ਆਈ ਦੀ ਗੱਲ ਕੀਤੀ ਆ ਬਈ, ਹਨਾ, ਵੀ ਓ ਸੀ ਆਈ ਇਹਨਾਂ ਦਾ ਕੁਛ ਨਹੀਂ ਪਤਾ।
ਹੂੰ ਹੂੰ
ਹੁਣ ਸਹੀ ਗੱਲ ਇੱਕ ਅਮੈਂਡਮੈਂਟ ਹੈ ਚੇਂਜ ਕਰਨਾ ਸਰਕਾਰ ਨੂੰ, ਜਦੋਂ ਕੋਈ ਮੈਜੋਰਿਟੀ 'ਚ ਆ ਗਈ ਸਰਕਾਰ ਕੱਲ੍ਹ ਨੂੰ, ਉਹਦੇ ਕਿਤੇ ਆਪਾਂ ਨੂੰ ਸਭ ਨੂੰ ਪਤਾ ਹੁਣ ਕੈਨੇਡਾ ਨਾਲ ਹੋਰ ਕੰਟਰੀ ਨਾਲ ਕਿੰਨੇ ਕੁ ਚੰਗੇ ਹਾਲਾਤ ਨੇ ਆਪਣੇ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ
ਹੁਣ ਕੱਲ੍ਹ ਨੂੰ ਉਹਨਾਂ ਨੇ ਇੱਕ ਅਮੈਂਡਮੈਂਟ ਚੇਂਜ ਕਰਨਾ ਵੀ ਹਾਂ ਭਾਈ ਓ ਸੀ ਆਈ ਕਾਰਡ ਇੱਥੇ ਕੁ ਤੱਕ ਵੈਲਿਡ ਹੈ, ਠੀਕ ਹੈ।
ਹਾਂ ਹੂੰ
ਕੱਲ੍ਹ ਨੂੰ ਕੀ ਕਰੋਗੇ? ਨਾ ਤਾਂ ਕੋਈ ਜ਼ਮੀਨ, ਨਾ ਕੁਛ ਵੀ ਕੋਈ ਹੋਰ ਗੁਰਬਾ, ਹੈ ਨਾ, ਕੁਛ ਵੀ ਨਾਂ ਨਹੀਂ ਲੱਗ ਸਕਦਾ ਜਵਾਕ ਦੇ, ਹੈ ਨਾ।
ਹੂੰ ਬਿਲਕੁਲ ਬਿਲਕੁਲ
ਅਤੇ ਬਾਕੀ ਬਾਈ ਇੱਕ ਗੱਲ ਹੋਰ ਹੈ, ਆਪਾਂ ਸਭ ਨੂੰ ਪਤਾ ਵਾ ਆਪਾਂ ਇੰਡੀਆ ਦੇ ਵਿੱਚ ਮਿਨੋਰਿਟੀਜ਼ ਹਾਂ, ਸਿੱਖ ਹੈ ਨਾ ਮਿਨੋਰਿਟੀ ਨੇ, ਹੈ ਨਾ।
ਹੂੰ
ਅਤੇ ਐਡਾ ਕੋਈ ਆਪਣੀ ਜਿਹੜੀ ਖੇਤਰੀ ਪਾਰਟੀ ਉੱਭਰ ਕੇ ਨਹੀਂ ਆ ਰਹੀ ਪੰਜਾਬ 'ਚ ਸਰਕਾਰ ਦੇ ਤੌਰ 'ਤੇ ਵੀ ਕੱਲ੍ਹ ਨੂੰ ਆਪਣੇ ਹੱਕਾਂ ਵਾਸਤੇ ਆਵਾਜ਼ ਚੱਕ ਸਕੇ, ਹੈ ਨਾ।
ਬਿਲਕੁਲ ਹੂੰ
ਆਪਾਂ ਨੂੰ ਪਤਾ ਹੁਣ ਪੰਜਾਬ ਸਰਕਾਰ ਕੀ ਕੁਛ ਕਰ ਰਹੀ ਆ, ਠੀਕ ਹੈ, ਕੋਈ ਬਾਹਲੀਆਂ ਉਮੀਦਾਂ ਹੈ ਨਹੀਂ ਇਹਨਾਂ ਤੋਂ, ਠੀਕ ਹੈ।
ਸਹੀ ਗੱਲ ਆ। ਹੂੰ
ਖੇਤਰੀ ਪਾਰਟੀ ਸਟਰੋਂਗ ਹੋਵੇ, ਹਾਂ ਭਾਈ ਐਨ ਆਰ ਆਈਆਂ ਦੇ ਜਾਂ ਬਾਹਰਲੇ ਹੱਕਾਂ ਵਾਸਤੇ ਉਹ ਡਟ ਕੇ ਖੜ੍ਹਦੇ ਹੋਣ, ਜਾਂ ਕੋਈ ਇਹਨਾਂ ਨੇ ਕੋਈ ਕਮੇਟੀ ਸੰਗਠਨ ਕੀਤੀ ਹੋਵੇ ਨਾ, ਕੋਈ ਇੱਦਾਂ ਦਾ ਕੁਛ ਹੈ ਹੀ ਨਹੀਂ।
ਹੂੰ
ਤੁਸੀਂ ਕਿਵੇਂ ਸੋਚ ਲਓਗੇ ਕੱਲ੍ਹ ਨੂੰ ਤੁਸੀਂ ਉਹ ਚੀਜ਼ ਕਰ ਲਓਗੇ ਵੀ ਹਾਂ ਤੁਹਾਡੇ ਜਵਾਕ ਨੂੰ ਇੰਡੀਆ ਦਾ ਤੁਸੀਂ ਉਹ ਕਰਾ ਲਓਗੇ, ਸਾਰਾ ਕੁਛ ਕਰਾ ਲਓਗੇ। ਬਟ ਮੈਂ ਤੁਹਾਨੂੰ ਸਿੰਪਲ ਚੀਜ਼ ਆ ਵੀ ਹਾਲੇ ਅਸੀਂ ਵੀ ਸਵਾਲ ਕੀਤਾ ਤੁਹਾਡੇ ਅੱਗੇ, ਸੋ ਅਸੀਂ ਕੋਈ ਫੈਸਲਾ ਨਹੀਂ ਸੁਣਾ ਰਹੇ ਇਸ ਤੌਰ 'ਤੇ ਵੀ ਸਭ ਦੀ ਕੀ ਕੀ ਰਾਏ ਹੋ ਸਕਦੀ ਹੈ ਇਸ ਵਿਸ਼ੇ 'ਤੇ।
ਹੂੰ ਬਿਲਕੁਲ।
ਹੁਣ ਕੱਲ੍ਹ ਕਿਸ ਨੇ ਦੇਖੀ ਹੈ ਨਾ, ਜੇ ਤੁਸੀਂ ਥੋੜ੍ਹਾ ਜਿਹਾ ਦੇਖੋ ਵੀ ਲੰਬਾ ਸੋਚ ਕੇ ਚੱਲੋ ਨਾ ਵੀ ਇੰਡੀਆ ਦਾ ਫਿਊਚਰ ਕੀ ਹੈ, ਵੈਸਟਰਨ ਕੰਟਰੀ ਦਾ ਫਿਊਚਰ ਕੀ ਹੈ ਨਾ, ਕਿੱਥੇ ਕਿੱਥੇ ਜੰਗ ਚੱਲ ਰਹੀ ਹੈ, ਕਿਹੜੇ ਦੇਸ਼ ਦੀ ਕੀ ਸਥਿਤੀ ਹੈ ਇਸ ਟਾਈਮ, ਹੈ ਨਾ, ਕਿਹੜਾ ਸਿਕਿਉਰ ਹੈ ਕਿਹੜਾ ਇਨਸਿਕਿਉਰ, ਕੀ ਹਿਸਾਬ ਕਿਤਾਬ ਹੈ ਨਾ।
ਹੂੰ ਬਿਲਕੁਲ। ਹੂੰ ਬਿਲਕੁਲ।
ਸੋ ਬੈਟਰ ਹੈ ਤੁਸੀਂ ਉਹ ਚੀਜ਼ ਦਾ ਮਤਲਬ ਦੂਰ ਅੰਦੇਸ਼ੀ ਹੱਲ ਲੱਭ ਸਕੋ ਹੁਣ। ਬਟ ਹਾਂ ਤੁਸੀਂ ਆਪਦੀ ਰਾਏ ਜ਼ਰੂਰ ਦਿਓ ਵੀ ਤੁਸੀਂ ਇਸ ਵਿਸ਼ੇ 'ਤੇ ਕੀ ਸੋਚਦੇ ਹੋ ਵੀ ਹਾਂ ਕੀ Reverse Migration ਇੱਥੇ ਤੱਕ ਹੀ ਸੀਮਿਤ ਰਹੇਗੀ ਵੀ ਤੁਸੀਂ ਉਰੇ ਕਮਾਈ ਕੀਤੀ ਅਤੇ ਬਾਕੀ ਕੁਛ ਕਿਤੇ ਨਾ ਕਿਤੇ ਮਾੜੀ ਮੋਟੀ ਝਾਕ ਇੱਥੇ ਰੱਖੀ, ਉਹਦਾ ਫਿਰ ਦੋ ਬੇੜੀਆਂ ਵਾਲਾ ਕੰਮ ਹੋ ਜੂ ਨਾ, ਜਾਂ ਤਾਂ ਫਿਰ ਇੱਕ ਪਾਸਾ ਕਰਨਾ ਹੀ ਪਊਗਾ ਨਾ, ਜਾਂ ਉੱਧਰ ਜਾਂ ਇੱਧਰ।
ਬਿਲਕੁਲ। ਹਾਂ
ਅਤੇ ਤੁਸੀਂ ਕੀ ਸੋਚਦੇ ਹੋ ਇਸ ਵਿਸ਼ੇ 'ਤੇ, ਦੱਸਿਓ ਮਾੜਾ ਜਿਹਾ ਨਾ।
ਬਿਲਕੁਲ ਬਿਲਕੁਲ। ਹਾਂ, ਬਾਕੀ ਤੁਸੀਂ ਇਹ ਵੀਡੀਓ ਸਿਰਫ ਆਪਣੇ ਦਲੇਰ ਬਣਾਏ ਤੇ ਪੂਰੀ ਨਹੀਂ ਹੁੰਦੀ ਹੈਗੀ, ਕਿਉਂਕਿ ਸਾਡੇ ਕੋਲ ਇਸ ਦਾ ਕੋਈ ਜਵਾਬ ਨਹੀਂ ਹੈਗਾ।
ਹੂੰ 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 ਬਿਲਕੁਲ।
ਇਹ ਵੀਡੀਓ ਉਦੋਂ ਪੂਰੀ ਹੋਊਗੀ ਜਦੋਂ ਤੁਸੀਂ ਆਪਦਾ ਯੋਗਦਾਨ ਇਹਦੇ ਵਿੱਚ ਪਾਓਗੇ।
ਹੂੰ
ਹਰ ਵਿਊਅਰ, ਹਰ ਭੈਣ ਭਰਾ ਜਿਹੜਾ ਵੀ ਵੀਡੀਓ ਦੇਖ ਰਿਹਾ, ਉਹ comment ਦੇ ਵਿੱਚ ਹਾਂ ਜਾਂ ਨਾ ਜ਼ਰੂਰ ਦੱਸੇ।
ਹੂੰ
ਪਰ ਜੇ ਤੁਸੀਂ ਥੋੜ੍ਹਾ ਟਾਈਮ ਹੋਰ ਕੱਢ ਸਕਦੇ ਤਾਂ ਇਹ ਵੀ ਦੱਸੋ ਕਿ ਵੀ ਜੇ ਹਾਂ ਤਾਂ ਕਿਉਂ, ਵੀ ਜੇ ਕੈਨੇਡਾ ਬਾਰੇ ਸੋਚਣਾ ਤਾਂ ਕਿਉਂ ਸੋਚਣਾ, ਜੇ ਇੰਡੀਆ ਬਾਰੇ ਸੋਚਣਾ ਤਾਂ ਕਿਉਂ ਸੋਚਣਾ, ਤੁਸੀਂ ਕਿਸ ਪੱਖ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਕੀ ਫਿਊਚਰ ਹੋਊਗਾ ਕੈਨੇਡਾ ਦਾ, ਕੀ ਫਿਊਚਰ ਹੋਊਗਾ ਪੰਜਾਬ ਦਾ।
ਹੂੰ ਤਾਂ ਕਿਉਂ ਸੋਚਣਾ। ਹੂੰ ਹੂੰ
ਜੋ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ comment ਦੇ ਵਿੱਚ ਜ਼ਰੂਰ ਦੱਸੋ, ਠੀਕ ਹੈ। ਅਤੇ ਇਹ ਬਹੁਤ ਜ਼ਰੂਰੀ ਹੈ ਦਲੇਰ, ਹੈ ਨਾ, ਜੋ ਵੀ ਕੈਨੇਡਾ ਵਿੱਚ ਚੱਲ ਰਿਹਾ, ਆਪਣਾ ਅੱਧਾ ਪੰਜਾਬ ਤਾਂ ਸਾਰਾ ਕੈਨੇਡਾ ਦੇ ਵਿੱਚ ਆ। ਹੁਣ ਉਹਨਾਂ ਦਾ ਹਰੇਕ ਦੀ ਲਾਈਫ ਦੇ ਵਿੱਚ ਇਹ ਟਾਈਮ ਆ ਰਿਹਾ ਜਿੱਥੇ ਉਹਨਾਂ ਨੂੰ ਇਹ ਸੋਚਣਾ ਪੈ ਰਿਹਾ।
ਹੂੰ ਹੂੰ
ਬਹੁਤ ਸਾਰੇ ਵਿਆਹ ਕਰਵਾ ਕੇ ਆਏ ਨੇ, ਬਹੁਤ ਸਾਰਿਆਂ ਨੇ ਇੱਥੇ ਆ ਕੇ ਵਿਆਹ ਕਰਵਾ ਲਏ, ਅਤੇ ਹਰੇਕ ਨੂੰ ਸੋਚ ਸਮਝ ਕੇ ਹੀ ਸਟੈਪ ਚੱਕਣਾ ਪਊਗਾ, ਹੈ ਨਾ।
ਬਿਲਕੁਲ।
ਅਤੇ ਕਈ ਕਾਹਲੀ ਕਰ ਜਾਂਦੇ ਨੇ, ਬਹੁਤ ਸਾਰੇ ਕਾਹਲੀ ਕਰਦੇ ਨੇ, ਹੈ ਨਾ। ਕਈਆਂ ਦਾ ਇਹ ਹੈ ਕਿ ਪੀ ਆਰ ਵੀ ਨਹੀਂ, ਪੀ ਆਰ ਤਾਂ ਹੋਏ ਨਹੀਂ ਹੈਗੇ, ਹੈ ਨਾ, ਹਜੇ ਸਟੱਡੀ ਖਤਮ ਹੋਈ ਹੈ ਅਤੇ ਉਸ ਤੋਂ ਪਹਿਲਾਂ ਹੀ ਫੈਮਿਲੀ ਪਲੈਨਿੰਗ ਉਹਨਾਂ ਦੀ ਚੱਲ ਰਹੀ ਆ, ਅਤੇ ਹੁਣ ਉਹਨਾਂ ਨੂੰ ਆਪਦਾ ਫਿਊਚਰ ਤਾਂ ਪਤਾ ਨਹੀਂ ਹੈਗਾ, ਪਰ ਬੱਚੇ ਦਾ ਫਿਊਚਰ ਕਿੱਥੋਂ ਦੇਖ ਲੈਣਗੇ ਉਹ?
ਹੂੰ ਸਹੀ ਗੱਲ ਆ।
ਸਹੀ ਗੱਲ ਆ ਨਾ।
ਤੇ ਚਲੋ ਠੀਕ ਹੈ, ਤੁਸੀਂ ਆਪਣਾ ਵਿਚਾਰ ਜੋ ਵੀ ਸਲਾਹ ਮਸ਼ਵਰਾ ਹੈਗਾ comment ਜ਼ਰੂਰ ਦੱਸੋ, ਪਰ ਇਸ ਸਵਾਲ ਦਾ ਜਵਾਬ ਜ਼ਰੂਰ ਦਿਓ, ਕਿਉਂਕਿ ਇਹ ਸਿਰਫ ਸਾਡੇ ਲਈ ਨਹੀਂ, ਇਹ ਸਾਰਿਆਂ ਲਈ ਜੋ ਵੀ ਵੀਡੀਓ ਦੇਖਦੇ ਨੇ ਜਾਂ ਫਿਰ ਜਿਨ੍ਹਾਂ ਦਾ ਇਹ ਸਵਾਲ ਹੈਗਾ ਉਹ ਵੀਡੀਓ ਦੇਖਣ ਆਏ ਨੇ, ਉਹਨਾਂ ਸਾਰਿਆਂ ਲਈ ਬਹੁਤ ਜ਼ਰੂਰੀ ਆ। ਤੁਸੀਂ ਆਪਦਾ ਵਿਊ ਜ਼ਰੂਰ ਦੱਸੋ।
ਓਕੇ ਜੀ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।